ਲਗਾਤਾਰ ਸੀ ਜਿੱਥੇ ਵੀ ਫਰਜ਼ੀ ਕੰਪਨੀਆਂ ਬਣਾ ਕੇ ਕੁਝ ਲੋਕ ਜਿੱਥੇ ਸਾਡੇ ਪੰਜਾਬ ਨਾਲ ਫਰਾਡ ਕਰਦੇ ਨੇ ਉਥੇ ਦੇਸ਼ ਨਾਲ ਵੀ ਫਰਾਡ ਕਰਦੇ ਨੇ ਉਹਨਾਂ ਦੇ ਖਿਲਾਫ ਵੀ ਲਗਾਤਾਰ ਸਿਕੰਜਾ ਜਿਹੜਾ ਉਹ ਕਸਿਆਗਾ ਔਰ ਇਸ ਸਮੇਂ ਦੌਰਾਨ ਸਾਡੇ ਸਿੱਪੂ ਜਿਹੜਾ ਸਟੇਟ ਦਾ ਪ੍ਰੋਗਰੈਸ ਯੂਨਟ ਹੈਗਾ ਉਹਨੇ ਵੀ ਜੀਐਸਸੀ ਦੇ ਅੰਦਰ 20 ਫਰਮਾਂ ਦੀ ਪਛਾਣ ਕੀਤੀ ਹੈ ਜਿਹੜੀਆਂ ਬੋਗਸ ਬਿਲਿੰਗ ITC ਕਪੜੇ ਲਈ ਜਿਹੜੀ ਅਸੀਂ ਯੂਜ਼ ਕਰ ਰਹੀ ਹੈ ਸੀਐਨਫਰਬਾਦੀ ਇਸ ਤੋਂ ਬਿਨਾ ਵੀ ਜਿਹੜੀ ਅਸੀਂ ਪਛਾਣ ਕੀਤੀ ਹੈਗੀ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲੈ ਰਹੇ ਆਂਗੇ ਇਹਦੇ ਵਿੱਚ ਮੈਂ ਸਮਝਦਾਗਾ ਜਿਹੜੇ ਮਾਸਟਰਮਾਈਂਡ ਸੀ ਉਹ ਕੀ ਕਰਦੇ ਸੀਗੇ ਜਿਹੜੇ ਬੇਰਜ਼ਗਾਰ ਲੋਕ ਸੀ ਬੇਰਜ਼ਗਾਰ ਮਜ਼ਦੂਰ ਵਰਗ ਦੇ ਲੋਕ ਸੀਗੇ ਜਿਹੜੇ ਵਿਚਾਰੇ ਮਜ਼ਦੂਰੀ ਕਰਨ ਲਈ ਕੇਵਲ ਚੌਕ ਚਾਹੁੰਦੇ ਸੀ ਕਰਦੇ ਸੀ ਉਹਨਾਂ ਦੇ ਪਹਿਨ ਕਾਰਡ ਆਧਾਰ ਕਾਰਡ ਲੈ ਕੇ ਉਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਅੱਜ 500 ਦੀ ਬਜਾਏ 700 ਪਰ ਤੁਹਾਨੂੰ ਦਿਹਾੜੀ ਦੇਵਾਂਗੇ ਪਰ ਲੇਕਿਨ ਅਸੀਂ ਤੁਹਾਡੇ ਅਕਾਊਂਟ 'ਚ ਟ੍ਰਾਂਸਫਰ ਕਰ ਦਿਆਂਗੇ ਤੁਸੀਂ ਸਾਨੂੰ ਆਪਣਾ ਅਕਾਊਂਟ ਨੰਬਰ ਦੇ ਦਿਓ ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਦੇ ਦਿਓ ਤੇ ਤੁਹਾਡੇ ਅਕਾਊਂਟ ਕਰਦਾ ਕਿ ਉਸ ਤੋਂ ਲੈ ਕੇ ਫਿਰ ਉਹ ਉਸੇ ਆਧਾਰ ਕਾਰਡ ਨੂੰ ਉਸੇ ਅਕਾਊਂਟ ਨੰਬਰ ਨੂੰ ਜੀਐਸਟੀ ਇੰਡੀਆ ਅੰਦਰ ਰਜਿਸਟਰ ਕਰਵਾ ਲੈਂਦੇ ਸੀ ਔਰ ਖਾਤਾ ਜਿਹੜਾ ਉਹ ਖੁੱਲਿਆ ਹੁੰਦਾ ਸੀਗਾ ਕਰਵਾ ਕੇ ਫਿਰ ਉਹ ਫਾਰਵਰਡ ਕਰਦੇ ਸੀ ਇਸ ਤਰ੍ਹਾਂ ਜਿਹੜਾ ਇਹ ਅਸੀਂ 800 864 ਕਰੋੜ ਰੁਪਏ ਦਾ ਫਰਾਰ ਜਿਹੜਾ ਡਿਟਰੈਕਟ ਕੀਤਾ ਗਾ ਉਹ ਫੜਿਆ ਗਾ ਪਰ ਇਹਦੇ ਅੰਦਰ ਜਿਹੜੀ ਅਪਰੋਕਸੀਮੇਟ ਚੋਰੀ ਸੀ ਟੈਕਸ ਦੀ ਉਹ 157 ਕਰੋੜ ਦੀ ਸੀ